जे अग्गे पिच्छे दे राज्य उत्थै ते नई नई चीजां लग रही हर इत्थे औने, कोई चिट्टा, कोई कुछ, कोई कुछ। इन्होंने हमारे जो है यूथ को पूरी तरह से जो है वो बर्बाद कर दिया है। हाँ, इन्हों ते नहीं कुछ सीखना आया। ये चाहे चिट्टा हो, चाहे उग्रता हो, चाहे कुछ भी हो, तुहां जो पता मैं कुछ राज्य की गल करी रही। बड़ा उग्र इनका स्वभाव होता है। बाइक का बड़ भाई हो हल्ला कराए, ड्रग्स कराए, पता नहीं केड़ी केड़ी शराबां पिए, बड़ भाई उत्पात मचाए रहा हुआ इन्हें। तो उससे जो है मैं ये कहूंगी कि हमारे हिमाचल वासियों का जो अपनी जो संस्कृति है, हमारा अपना जो ग्रामीण कल्चर है, हमारे अपने जो बच्चे हैं वो किसी तरीके से जो है इनके प्रभाव में ना आए। हमारे से जे अगे पीछे राज्य।
ਸੋ ਇਹ ਕੰਗਨਾ ਰਣੌਤ ਦੇ ਵੱਲੋਂ ਤੁਸੀਂ ਬਿਆਨ ਜੋ ਦਿੱਤਾ ਗਿਆ ਸੋ ਸੁਣਿਆ ਤੁਸੀਂ ਕਿ ਜੋ ਕਿ ਸੰਬੋਧਨ ਦੇ ਦੌਰਾਨ ਇਹ ਗੱਲ ਕਹਿ ਰਹੀ ਹੈ ਕਿ ਪੰਜਾਬ ਦੇ ਜਿਹੜੇ ਨੌਜਵਾਨ ਨੇ ਉਹ ਚਿੱਟਾ ਤੇ ਸ਼ਰਾਬ ਪੀਂਦੇ ਨੇ। ਹਾਲਾਂਕਿ ਉਸ ਦੇ ਵੱਲੋਂ ਡਾਇਰੈਕਟ ਪੰਜਾਬ ਦਾ ਨਾਮ ਨਹੀਂ ਲਿਆ ਗਿਆ, ਲੇਕਿਨ ਉਸ ਸੂਬੇ ਦਾ ਨਾਮ ਲਿਆ ਗਿਆ ਕਿ ਸਾਨੂੰ ਸਾਡੇ ਗੁਆਂਢੀ ਸੂਬੇ ਤੋਂ ਕੁਝ ਵੀ ਨਹੀਂ ਸਿੱਖਣਾ ਚਾਹੀਦਾ, ਉਹਨਾਂ ਦੇ ਨੌਜਵਾਨਾਂ ਤੋਂ ਕੁਝ ਸਿੱਖਣ ਦੀ ਲੋੜ ਨਹੀਂ ਹੈ। ਤੇ ਉਹਨੇ ਇਹ ਵੀ ਕਿਹਾ ਕਿ ਮੈਂ ਜਿਸ ਸੂਬੇ ਦੀ ਗੱਲ ਕਰ ਰਹੀ ਹਾਂ ਤੁਸੀਂ ਵੀ ਸਮਝ ਸਕਦੇ ਹੋ। ਸਾਡੇ ਨਾਲ ਐਸਜੀਪੀਸੀ ਮੈਂਬਰ ਭਾਈ ਮਨਜੀਤ ਸਿੰਘ ਜੀ ਫੋਨ ਲਾਈਨ ਤੇ ਜੁੜ ਚੁੱਕੇ ਨੇ। ਭਾਈ ਮਨਜੀਤ ਸਿੰਘ ਜੀ, ਤੁਹਾਡਾ ਸਭ ਤੋਂ ਪਹਿਲਾਂ ਬਹੁਤ-ਬਹੁਤ ਸਵਾਗਤ ਹੈ ਡੇਲੀ ਪੋਸਟ ਤੇ।
Thank you madam, thank you, ਧੰਨਵਾਦ।
ਜੀ ਭਾਈ ਮਨਜੀਤ ਸਿੰਘ ਜੀ, ਕੰਗਨਾ ਰਣੌਤ ਨੇ ਕੋਈ ਪਹਿਲੀ ਵਾਰ ਬਿਆਨ ਨਹੀਂ ਦਿੱਤਾ, ਅਕਸਰ ਉਸ ਦੀ ਆਦਤ ਬਣ ਚੁੱਕੀ ਹੈ ਕਿ ਅਜਿਹੇ ਉਹ ਬਿਆਨ ਦਿੰਦੀ ਰਹਿੰਦੀ ਹੈ, ਲੇਕਿਨ ਇਸ ਵਾਰ ਪੰਜਾਬ ਦੇ ਕਿਸਾਨ ਨਹੀਂ ਬਲਕਿ ਪੰਜਾਬ ਦੇ ਨੌਜਵਾਨਾਂ ਨੂੰ ਉਸਨੇ ਆਪਣੇ ਨਿਸ਼ਾਨੇ ਤੇ ਲਿਆ ਹੈ। ਕਿ ਉਸ ਦੇ ਵੱਲੋਂ ਕਿਹਾ ਗਿਆ ਕਿ ਪੰਜਾਬ ਦੇ ਨੌਜਵਾਨ ਜਿਹੜੇ ਨੇ ਉਹ ਹੁੱਲੜਬਾਜ਼ ਹੁੰਦੇ ਨੇ ਤੇ ਨਸ਼ੇੜੀ ਨੇ, ਸ਼ਰਾਬ ਤੇ ਚਿੱਟਾ ਪੀਂਦੇ ਨੇ, ਸਾਨੂੰ ਕੋਈ ਲੋੜ ਨਹੀਂ ਹੈ ਦੂਜੇ ਸੂਬੇ ਦੇ ਗੁਆਂਢੀਆਂ ਤੋਂ ਕੁਝ, ਗੁਆਂਢੀ ਸੂਬੇ ਦੇ ਨੌਜਵਾਨਾਂ ਤੋਂ ਕੁਝ ਸਿੱਖਣ ਦੀ। ਕਿਸ ਤਰ੍ਹਾਂ ਦੇਖਦੇ ਹੋ ਇਸ ਬਿਆਨ ਨੂੰ?
ਵੇਖੋ ਮੈਡਮ, ਜਿਹੜੀ ਕੰਗਨਾ ਰਣੌਤ ਆ ਨਾ, ਉਹਦਾ ਦਿਮਾਗ ਖਰਾਬ ਹੋ ਗਿਆ ਹੈ। ਕੱਲ ਭਾਰਤੀ ਜਨਤਾ ਪਾਰਟੀ ਵਾਲੇ ਲੋਕਾਂ ਨੇ ਵੀ ਕਿਹਾ ਹੈ ਕਿ ਜਿਹੜੇ ਬਿਆਨ ਦੇ ਰਹੀ ਆ ਇਹਨੂੰ ਹਸਪਤਾਲ ਦਿਖਾਉਣ ਦੀ ਲੋੜ ਹੈਗੀ ਆ, ਖਾਸ ਕਰਕੇ ਮੈਂਟਲ ਹਸਪਤਾਲ ਦੇ ਵਿੱਚ, ਕਿਉਂਕਿ ਅਸੀਂ ਨਹੀਂ ਕਹਿ ਰਹੇ, ਉਹਨਾਂ ਦੀ ਪਾਰਟੀ ਦੇ ਬੰਦੇ ਹੀ ਇਹ ਕਹਿ ਰਹੇ ਆ। ਔਰ ਮੇਰੇ ਖਿਆਲ ਦੇ ਵਿੱਚ ਆ ਉਹ ਉਹਦੀ ਲਗਾਮ ਜਿਹੜੀ ਆ ਨਾ ਉਹ ਲਹਿ ਗਈ ਆ, ਕਿਉਂਕਿ ਅਸੀਂ ਲੜਕੀ ਨੂੰ ਕਿਸੇ ਨੂੰ ਮਾੜਾ ਨਹੀਂ ਬੋਲ ਸਕਦੇ, ਸਾਡੀ ਮਜਬੂਰੀ ਆ ਥੋੜ੍ਹੀ ਜਿਹੀ, ਕਿਉਂਕਿ ਅਸੀਂ ਕਦੀ ਕਿਸੇ ਬੀਬੀ ਤੇ ਕਦੀ ਵਾਰ ਨਹੀਂ ਕਰਦੇ, ਕਦੀ ਕਿਸੇ ਨੂੰ ਮਾੜਾ ਲਫ਼ਜ਼ ਬੋਲਣਾ ਨਹੀਂ।
ਵਾਸਤੇ ਉਹ ਮਜਬੂਰ ਜਿਹੜੇ ਆ ਉਹ ਕਰ ਰਹੇ ਆ, ਘੜੀ ਮੁੜੀ ਬੋਲ ਕੇ ਮਜਬੂਰ ਕਰ ਰਹੇ ਆ। ਕਦੀ ਦੇਸ਼ ਦੇ ਇੱਕ ਸਾਬਕਾ ਪ੍ਰਧਾਨ ਮੰਤਰੀ ਦੇ ਖਿਲਾਫ ਵੀ ਕੱਲ੍ਹ ਦੱਸਦੇ ਬੋਲੇ ਆ। ਸੋ ਪੰਜਾਬ ਦੇ ਲੋਕ ਨਾ ਹੋਣ ਤੇ ਹਿੰਦੁਸਤਾਨ ਨਾ ਹੋਵੇ, ਪੰਜਾਬ ਦੇ ਨੌਜਵਾਨ ਨਾ ਹੋਣ ਤੇ ਹਿੰਦੁਸਤਾਨ ਨੂੰ ਕੁੱਟ ਕੇ ਚਾਈਨਾ ਵਾਲੇ ਜਿਹੜੇ ਆ ਨਾ ਉਹ ਆਓ ਪਰੇ ਤੀਕਰ ਛੱਡ ਕੇ ਆਉਣ। ਇਹ ਪੰਜਾਬ ਦੇ ਨੌਜਵਾਨ ਹੀ ਆ ਜਿਹੜੇ ਖਾਸ ਕਰਕੇ ਸਾਡੇ ਪੈਰਾ ਮਿਲਟਰੀ ਫੋਰਸਸ ਤੇ ਮਿਲਟਰੀ ਫੋਰਸਾਂ ਦੇ ਵਿੱਚ ਆ, ਤੇ ਜਿਹੜੇ ਹਿੱਕ ਡਾਹ ਕੇ ਚਾਈਨਾ ਦੇ ਅੱਗੇ ਖਲੋਤੇ ਆ ਨਾ ਅੱਜ, ਉਹ ਪੰਜਾਬ ਦੇ ਨੌਜਵਾਨ ਹੀ ਆ। ਨਹੀਂ ਤੇ ਅੱਜ ਜਿਹੜੇ ਇਹ ਸੂਬੇ ਦੀ ਗੱਲ ਕਰਦੇ ਆ ਨਾ, ਇਹ ਸੂਬੇ ਨੂੰ ਵੀ ਕੁੱਟ ਕੇ ਤੇ ਸਾਰਾ ਆਪਣੇ ਚਾਈਨਾ ਨੇ ਆਪਣੇ ਚ ਮਿਲਾ ਲੈਣਾ। ਸੋ ਉਹ ਕੋਈ ਵੀ ਗੱਲ ਕਰਨ ਤੋਂ ਪਹਿਲਾਂ ਨਾ, ਜੇ ਪੰਜਾਬ ਨਾ ਹੁੰਦਾ ਜਾਂ ਪੰਜਾਬ ਦੇ ਗੁਰੂ ਸਾਹਿਬਾਨ ਨਾ ਹੁੰਦੇ, ਗੁਰੂ ਤੇਗ ਬਹਾਦਰ ਸਾਹਿਬ ਸ਼ਹੀਦੀ ਨਾ ਦਿੰਦੇ ਤੇ ਹਿੰਦੁਸਤਾਨ ਹੀ ਨਹੀਂ ਹੋਣਾ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਆਪਦੇ ਬੱਚਿਆਂ ਨੂੰ, ਨੌਜਵਾਨਾਂ ਨੂੰ ਨਾ ਇਸ ਸੰਸਾਰ ਤੋਂ ਵਾਰਦੇ, ਨਾ ਮੁਗਲ ਹਕੂਮਤ ਨਾਲ ਲੜਦੇ, ਤੇ ਕਦੇ ਵੀ ਹਿੰਦੁਸਤਾਨ ਜਿਹੜਾ ਸੀ ਉਹਦਾ ਨਕਸ਼ਾ ਜਿਹੜਾ ਸੀ ਅੱਜ ਵਾਲਾ ਨਾ ਹੁੰਦਾ। ਸੋ ਇਹਨਾਂ ਨੂੰ ਇਹ ਇਤਿਹਾਸ ਪੜ੍ਹਨ ਦੀ ਲੋੜ ਆ ਤੇ ਜਾਂ ਦਵਾਈ ਦੀ ਲੋੜ ਆ ਤੇ ਚਾਹੇ ਮੂੰਹ ਤੇ ਛਿੱਕੇ ਦੀ ਲੋੜ ਹੈਗੀ ਆ। ਤਿੰਨਾਂ ਗੱਲਾਂ ਦੇ ਦੋ ਗੱਲਾਂ ਜੇ ਨਹੀਂ ਤੇ ਤੀਜੀ ਪੜ੍ਹਾਈ ਕਰ ਲੈਣ, ਇਤਿਹਾਸ ਸਿੱਖ ਇਤਿਹਾਸ ਤਾਂ ਪੜ੍ਹ ਲੈਣ। ਸੋ ਇਸ ਕਰਕੇ ਇਹੋ ਜਿਹੀਆਂ ਬੇਹੂਦੀਆਂ ਗੱਲਾਂ ਰੋਜ਼ ਕਰਨੀਆਂ ਔਰ ਫਿਰ ਇੱਕ ਕੌਮ ਦੇ ਖਿਲਾਫ ਬੋਲਣਾ, ਇੱਕ ਪੰਜਾਬ ਦੇ ਖਿਲਾਫ ਜਿਹੜੇ ਬਹਾਦਰ ਲੋਕ ਨੇ, ਜਿਹੜੇ ਅੰਨ ਪੈਦਾ ਕਰਕੇ ਦਿੰਦੇ ਆ, ਜਿਹੜੇ ਦੇਸ਼ ਦੀ ਰੱਖਿਆ ਲਈ 65 71 ਕਾਰਗਲ ਚਾਈਨਾ ਦੇ ਖਿਲਾਫ ਹੀ ਅੱਜ ਇਹ ਪੰਜਾਬ ਦੇ ਲੋਕ ਕਹਿ ਦੇਣਾ ਅਸੀਂ ਆਪਣੇ ਚਾਈਨਾ ਦੇ ਨਾਲ ਲੜਨ ਨੂੰ ਤਿਆਰ ਨਹੀਂ, ਤੇ ਅੱਜ ਹੀ ਹਿੰਦੁਸਤਾਨ ਦਾ ਨਕਸ਼ਾ ਹੋਰ ਹੋ ਜਾਣਾ। ਸੋ ਸਮਝਾਓ, ਮੈਂ ਮੋਦੀ ਸ਼ਾਹ ਨੂੰ ਕਹਿਣਾ ਚਾਹੁੰਦਾ, ਜਿਹੜੇ ਪ੍ਰਧਾਨ ਮੰਤਰੀ ਨੂੰ, ਉਹਨਾਂ ਦੇ ਨਾਲ ਉਹਨਾਂ ਨੇ ਟਿਕਟ ਦਿੱਤੀ ਇਹਨਾਂ ਨੂੰ, ਔਰ ਅਮਿਤ ਸ਼ਾਹ ਜੀ ਗ੍ਰਹਿ ਮੰਤਰੀ ਨੇ, ਉਹਨਾਂ ਨੇ ਹਿੰਦੁਸਤਾਨ ਦਾ ਲਾਅ ਐਂਡ ਆਰਡਰ ਜਿਹੜਾ ਕਾਇਮ ਰੱਖਣਾ। ਔਰ ਉਹ ਉਹਨਾਂ ਨੂੰ ਮੈਂ ਬੇਨਤੀ ਕਰਨੀ ਚਾਹੁੰਦਾ ਹੈ ਕਿ ਤੁਸੀਂ ਇਹੋ ਜਿਹੇ ਜਿਹੜੇ ਹੈਗੀ ਆ ਕੰਗਨਾ ਰਣੌਤ ਆ, ਉਹਨੂੰ ਤੁਸੀਂ ਮੂੰਹ ਤੇ ਲਗਾਮ ਰੱਖੋ ਜਾਂ ਉਹਨੂੰ ਪਾਰਟੀ ਚੋਂ ਕੱਢ ਦਿਓ ਜਾਂ ਉਹਦਾ ਕੈਂਡੀਡੇਚਰ ਹੀ ਖਤਮ ਕਰ ਦਿਓ, ਤਾਂ ਕਿ ਜਾ ਕੇ ਫਿਲਮਾਂ ਦੇ ਵਿੱਚ ਜੋ ਮਰਜ਼ੀ ਪਰੇ ਬੋਲੀ ਜਾਵੇ। ਸਾਨੂੰ ਇਹ ਨਾ ਹੋਊਗਾ ਕਿ ਇੱਕ ਪਾਰਟੀ ਦੀ ਪਾਰਲੀਮੈਂਟ ਦੀ ਮੈਂਬਰ ਜਿਹੜੀ ਆ ਉਹ ਪੰਜਾਬ ਬਾਰੇ ਜਾਂ ਪੰਜਾਬ ਦੇ ਸਿੱਖਾਂ ਬਾਰੇ ਜਾਂ ਸੰਤ ਜਰਨੈਲ ਸਿੰਘ ਬਾਰੇ ਪਿੱਛੇ ਬੋਲਦੇ ਰਹੇ ਆ। ਸੋ ਇਹ ਇਹੋ ਜਿਹੀਆਂ ਜਿਹੜੀਆਂ ਗੱਲਾਂ ਨੇ ਇਹ ਬਿਲਕੁਲ ਬੰਦ ਕਰਨੀਆਂ ਚਾਹੀਦੀਆਂ ਨੇ। ਔਰ ਇਹਦੀ ਜਿਹੜੀ ਫਿਲਮ ਆ ਉਹ ਸੈਂਸਰ ਬੋਰਡ ਕਹਿੰਦੇ ਜੀ ਇਹ ਅਸੀਂ ਇੰਨੇ ਕੱਟ ਲਾ ਕੇ ਸ਼ੁਰੂ ਕਰ ਦੇਣੀ ਆ, ਤੇ ਖਾਲੜਾ ਸਾਹਿਬ ਦੀ ਕਰੋ, ਉਹ 'ਤੇ ਵੀ ਕੱਟ ਲਾ ਲਓ, ਸੰਤ ਜਰਨੈਲ ਸਿੰਘ ਦੀ ਕਰੋ ਔਰ ਜਿੰਦੇ ਤੇ ਸੁੱਖੇ ਦੀ ਕਰੋ, ਹੋਰ ਜਿਹੜੇ ਬਾਬਾ ਬੰਦਾ ਸਿੰਘ ਬਹਾਦਰ ਦੀ ਕਰੋ ਔਰ ਬਾਬਾ ਬਘੇਲ ਸਿੰਘ ਦੀ ਕਰੋ ਔਰ ਜੱਸਾ ਸਿੰਘ ਰਾਮਗੜ੍ਹੀਏ ਦੀ ਕਰੋ, ਜਿਨ੍ਹਾਂ ਨੇ ਕਈ ਵਾਰ ਦਿੱਲੀ ਜਿਹੜੀ ਸੀ ਉਹ ਬੇਗਾਨੀ ਹਕੂਮਤਾਂ ਤੋਂ ਜਿਹੜੀ ਆ ਉਹ ਆਜ਼ਾਦ ਕਰਾਈ ਸੀ। ਉੱਥੇ 14 ਵਾਰ ਸਿੱਖਾਂ ਨੇ ਜਾ ਕੇ ਝੰਡਾ ਗੱਡਿਆ ਸੀ ਲਾਲ ਕਿਲ੍ਹੇ ਤੇ, ਉਹਨਾਂ ਦੀਆਂ ਫਿਲਮਾਂ ਰਿਲੀਜ਼ ਹੋਣ ਦਿਓ।
ਜੀ
ਸੋ ਇਹ ਬੜੀਆਂ ਗੰਭੀਰ ਮਸਲੇ ਆ, ਕੌਮੀ ਮਸਲੇ ਨੇ, ਤੇ ਮੈਡਮ ਇਹਨਾਂ ਨੂੰ ਬੋਲਣਾ ਨੀ ਗਾ ਚਾਹੀਦਾ। ਜਿਹੜੀ ਮੈਂ ਲਾਸਟ ਤੇ ਗੱਲ ਕਹਿਣੀ ਚਾਹੁੰਦਾ ਕਿ ਨਾ ਸਾਥੋਂ ਕੋਈ ਅਪਲਫ਼ਜ਼ ਖੋਹਣੀ, ਅਸੀਂ ਜ਼ਿੰਮੇਵਾਰ ਬੰਦੇ ਆ ਹਿੰਦੁਸਤਾਨ ਦੇ ਔਰ ਸਿੱਖਾਂ ਦੇ ਨੁਮਾਇੰਦਗੀ ਕਰਦੇ ਆ, ਜ਼ਿੰਮੇਵਾਰ ਬੰਦੇ ਆ, ਮਾੜੀ ਜ਼ਬਾਨ ਨਹੀਂ ਕਰਨੀ ਚਾਹੁੰਦੇ, ਖਾਸ ਕਰਕੇ ਕਿਸੇ ਦੇ ਖਿਲਾਫ ਨਹੀਂ ਤੇ ਬੀਬੀ ਦੇ ਖਿਲਾਫ ਤਾਂ ਕਿਸੇ ਦੇ ਨਹੀਂ ਨਾ ਬੋਲਣਾ ਚਾਹੁੰਦੇ।
ਜੀ
ਪਰ ਸਾਨੂੰ ਅਫਸੋਸ ਜ਼ਰੂਰ ਇਸ ਗੱਲ ਦਾ।
ਜੀ ਭਾਈ ਮਨਜੀਤ ਸਿੰਘ ਜੀ, ਬਹੁਤ ਬਹੁਤ ਸ਼ੁਕਰੀਆ ਤੁਹਾਡਾ ਸਾਡੇ ਨਾਲ ਜੁੜਨ ਦੇ ਲਈ, ਗੱਲਬਾਤ ਕਰਨ ਦੇ ਲਈ। ਸੋ ਕੰਗਨਾ ਦੀ ਜ਼ੁਬਾਨ ਵਿਵਾਦਾਂ ਦੀ ਦੁਕਾਨ, ਇੱਕ ਵਾਰ ਫਿਰ ਤੋਂ ਕੰਗਨਾ ਦੇ ਵੱਲੋਂ ਪੰਜਾਬ ਦੇ ਨੌਜਵਾਨਾਂ ਨੂੰ ਲੈ ਕੇ ਵਿਵਾਦਿਤ ਬਿਆਨ ਦਿੱਤਾ ਗਿਆ। ਕਿਹਾ ਕਿ ਪੰਜਾਬ ਦੇ ਨੌਜਵਾਨ ਨਸ਼ੇੜੀ ਨੇ, ਸ਼ਰਾਬ ਤੇ ਚਿੱਟਾ ਪੀਂਦੇ ਨੇ ਤੇ ਹੁੱਲੜਬਾਜ਼ ਕਾਫੀ ਨੇ, ਸਾਨੂੰ ਕੋਈ ਲੋੜ ਨਹੀਂ ਹੈ ਗੁਆਂਢੀ ਸੂਬੇ ਦੇ ਨੌਜਵਾਨਾਂ ਤੋਂ ਕੁਝ ਸਿੱਖਣ ਦੀ। ਇਹ ਜਿਹੜਾ ਬਿਆਨ ਹੈ ਹਿਮਾਚਲ ਦੇ ਵਿੱਚ ਕੰਗਨਾ ਰਣੌਤ ਦੇ ਵੱਲੋਂ ਦਿੱਤਾ ਗਿਆ।